ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ Nambardar Dairy Farm ਦੇ ਵਿੱਚ। ਤਾਂ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਹੈਗੀ ਪਿੰਡ ਤੇ ਬਾਕੀ ਮਾਈ ਦੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਦਵਾਵਾਂਗੇ। ਤੁਹਾਨੂੰ ਪਹਿਲਾਂ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰਨਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਸਾਢੇ
ਤੇ ਬਾਕੀ ਵੀਡੀਓ ਕਾਲ ਨੰਬਰ ਆ ਬਈ ਚੁਰਾਨਵੇਂ ਇੱਕ ਉਨਾਸੀ ਪੰਜਾਹ ਇੱਕ ਸੌ ਦੋ, ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ। ਤਾਂ ਬੈਲ ਘੰਟੀ ਦਾ ਬਟਨ ਬਈ ਜ਼ਰੂਰ ਦਬਾਇਓ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਾਂ ਹੁਣ ਆਪਾਂ ਤੁਹਾਨੂੰ ਮਾਈ ਦੀ ਜਾਣਕਾਰੀ ਬਾਈ ਤੋਂ ਦਵਾਉਂਦੇ ਆਂਗੇ। ਤਾਂ ਵੀ ਤੁਹਾਨੂੰ ਪਹਿਲਾਂ ਇੱਕ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਵੀ ਮਾਈ ਦੇ ਥੋੜੇ ਜਿਹੜਾ ਪਹਿਲਾ ਥਾਣਾ ਨਾ ਉਹਦੇ ਬਈ ਭਲੂਣ ਆ ਗਈ। ਕੋਈ ਵੀਰ ਮੱਝ ਦੀ ਕਮੀ ਪੇਸ਼ੀ ਆ ਕੇ ਕਾਣਾ ਕਾਣੀ ਕੇ ਮੱਝ ਨੂੰ ਛੱਡ ਨਾ ਦਿਓ, ਠੀਕ ਆ। ਬਾਕੀ ਦੇ ਮੱਝ ਥੋੜੀ ਭਲੂਣ ਆ ਉਰਲੇ ਥਾਂ ਤੇ, ਬਾਕੀ ਆਰਡਰ ਦੇ ਪੱਖੋਂ ਕਰਮ ਵਾਲੀ ਹੋਰ ਕੋਈ ਪੱਖਾ ਕਮੀ ਨਹੀਂ ਕਿ ਸਵੇਰੇ ਦੀ ਸੂਈ ਵੀ ਹੈਗੀ। ਤਾਂ ਹੁਣ ਆਪਾਂ ਮਾਈ ਦੀ ਜਾਣਕਾਰੀ ਬਾਈ ਤੋਂ ਦਵਾਉਂਦੇ ਆਂਗੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ?
ਨਾਮ ਗੁਰਪ੍ਰੀਤ ਸਿੰਘ ਜੀ, ਜਟਾਣਾ, ਪਿੰਡ ਫੂਲ ਜੀ,
ਗੁਰਪ੍ਰੀਤ ਸਿੰਘ ਜਟਾਣਾ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਤੇ ਬਾਈ ਜੀ ਘਰ ਕਿੱਥੇ ਰਹਿ ਗਿਆ ਆਪਣਾ?
ਤਹਿਸੀਲ ਵੀ ਫੂਲ ਜੀ। ਰਾਜ ਮਹਾਰਾਜ ਵਾਲੇ ਗੇਟ ਕੋਲੇ ਜੀ।
ਮਹਾਰਾਜ ਵਾਲੇ ਗੇਟ ਕੋਲੇ, ਛੱਪੜ ਦੇ ਸਾਹਮਣੇ, ਛੱਪੜ ਦੇ ਕੋਲੇ ਘਰ ਹੈਗਾ ਬਾਈ ਜੀ ਦਾ।
ਹਾਂਜੀ ਹਾਂਜੀ, ਛੱਪੜ ਕੋਲੇ ਜੀ। ਹਾਂਜੀ,
ਬਾਕੀ ਬਾਈ ਜੀ ਕਿੰਨਵੇਂ ਸੂਏ ਸੂਈ ਹੈ ਮੱਝ ਆਪਣੀ?
ਇਹ ਤੀਜੇ ਸੂਏ ਸੂਏ ਜੀ।
ਤੀਜੇ ਸੂਏ ਸੂਈ ਆ, ਠੀਕ ਆ।
ਹਾਂਜੀ,
ਪਿਛਲੇ ਸੂਏ ਕਿੰਨਾ ਸੀਗਾ?
ਪਿਛਲੇ ਸੂਏ ਸਤਾਰਾਂ ਅਠਾਰਾਂ ਲੀਟਰ ਦਿੱਤਾ ਜੀ ਇਹਨੇ।
ਸਤਾਰਾਂ ਲੀਟਰ ਆਮ ਦੇਣਾ ਤੇ ਐਤਕੀ
ਹਾਂ, ਐਤਕੀ ਵੱਧ ਸੁਹਾਵਣਾ ਜੀ।
ਬਸ ਹੁਣ ਬੋਲਾ ਬੋਲਾ ਕਿੰਨਾ ਚੋਇਆਗਾ?
ਹਾਂ, ਬੋਲਾ ਹੁਣ ਗਿਆਰਾਂ ਬਾਰਾਂ ਲੀਟਰ ਹੈਗਾ ਜੀ ਕੱਟਾ ਹੈਗਾ।
ਗਿਆਰਾਂ ਲੀਟਰ ਹੈਗਾ ਇਸ ਟਾਈਮ ਕੱਟੇ ਨੂੰ ਜਗਾ ਕੇ।
ਹਾਂਜੀ ਹਾਂਜੀ, ਕੱਟਾ ਜੀ ਜੈਡ ਬਲੈਕ ਸਰਕਾਰੀ ਸੀਮਨ ਦਾ।
ਮਗਰ ਕੱਟਾ ਆ ਗਿਆ ਬਾਈ ਜੀ, ਸਰਕਾਰੀ ਸੀਮਨ ਦਾ ਕੱਟਾ ਆ। ਉਹ ਕੱਟਾ ਬਹੁਤ ਚੰਗਾ ਹੈ ਨਾ ਬਾਈ, ਮਗਰ ਕੱਟਾ ਬਹੁਤ ਚੰਗਾ।
ਹਾਂਜੀ, ਬਹੁਤ ਵਧੀਆ,
ਤੇ ਬਾਈ ਜੇ ਜਿਹੜਾ ਕੰਮ ਓਕੇ ਹੋਇਆ, ਕੰਪਲੀਟ ਹੋਇਆ ਬਾਗਾ।
ਸਾਰਾ ਕੁਝ ਕੰਪਲੀਟ ਹੋਇਆ ਬਾਈ।
ਤੇ ਬਾਈ ਤੋੜ ਕੇ ਦਿਖਾ ਦੇ ਮਾੜੀ। ਤੇ ਠੀਕ ਆ ਬਾਈ ਜੀ, ਚੰਗਾ ਪੂਰੇ ਚੰਗੇ ਕੱਦ ਕਾਠ ਵਾਲੀ, ਖੁੱਲੇ ਡੁੱਲੇ ਸਰੀਰ ਤੇ ਵਜਨਦਾਰ ਮੱਝ ਆ ਗਈ ਪੂਰੀ। ਮੱਝ ਕੋਈ ਕਮੀ ਪੇਸ਼ੀ ਨਹੀਂ। ਬਾਕੀ ਮੱਝ ਦੀ ਖੜਮੀ ਖੁੜਮੀ ਚੈੱਕ ਕਰ ਸਕਦੇ ਹੋਗੇ, ਠੀਕ ਆ ਬਾਈ। ਖੜਮੀ ਖੁੜਮੀ ਚੈੱਕ ਕਰ। ਉਰਲੇ ਥਾਂ ਤੇ ਥੋੜੀ ਕਰਮ ਵਾਲੀ ਦੇ ਭਲੂਣ ਆ, ਉਹ ਤੜਕੇ ਦੀ ਸੂਈ ਆ ਬਾਈ। ਥੋੜਾ ਕੱਟਿਆ ਜ਼ਰੂਰ ਕਰਦਾ ਪਸ਼ੂ, ਕਟੂਆ ਦਾ ਕਰਦਾ ਹੀ ਹੁੰਦਾ। ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ ਆਰਡਰ ਲੈਵਾ ਕਰਮ ਵਾਲੀ ਦਾ ਬਹੁਤ ਚੰਗਾ ਗਾ। ਉਰਲੇ ਥਾਂ ਤੇ ਥੋੜੀ ਜਿਹੀ ਭਲੂਣ ਆਈ ਹੈਗੀ, ਉਹ ਮੱਝ ਕੋਈ ਕਮੀ ਪੇਸ਼ੀ ਨੀ ਗੀ। ਹੁਣ ਤੁਸੀਂ ਚੈੱਕ ਕਰਦੇ ਹੋ ਕੋਈ ਚਾਨਣ ਆ ਚੁੱਕੀ ਹੈ ਮੱਝ। ਸ਼ਾਮ ਦਾ ਟਾਈਮ ਹੋਇਆ ਹੈਗਾ, ਸਾਢੇ ਛੇ ਵਜੇ ਦਾ ਟਾਈਮ ਹੈਗਾ, ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਉਧਰਲੇ ਗੇੜ
ਪੱਸੇ ਇੱਧਰ ਬਣਨ
ਕੱਟੇ ਕੋਲ ਥੋੜਾ ਕੱਟਿਆ ਕਰ ਦੇਣਗੇ ਵੀ ਜਾਣ ਦੇ ਕੱਟੇ ਕੋਲ ਜਾ ਵੜਨ ਦੇ। ਬਾਕੀ ਦੀ ਆਰਡਰ ਦੇ ਕਰਮ ਦਾ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋਗੇ। ਆਰਡਰ ਦੇ ਦੀ ਕੁਆਲਿਟੀ ਕਰਮ ਵਾਲੀ ਦੀ ਬਹੁਤ ਚੰਗੀ ਆ ਗਈ ਹੈਗੀ, ਠੀਕ ਆ। ਔਰਲੇ ਥਾਂ ਤੇ ਪਹਿਲੇ ਥਾਂ ਤੇ ਵੀ ਥੋੜੀ ਭਲੂਣ ਸੀਗੀ, ਉਹ ਥਾਣਾ ਪੱਕਾ ਕੋਈ ਕਮੀ ਪੱਕੀ ਨੀ ਗੀ। ਤੇ ਬਾਈ ਆਪਾਂ ਮੁੱਲ ਵਾਲੀ ਮੁੱਲ ਫੋਨ ਤੇ ਕਰਨਾ ਜੀ, ਮੁੱਲ ਚਾਹੀਦਾ ਹੋਊਗਾ ਬਾਈ ਪੂਰਾ ਜੈਨੂਅਨ ਮੁੱਲ ਹੋਊਗਾ, ਠੀਕ ਆ।
ਮੁੱਲ ਫੋਨ ਤੇ ਕਰ ਲਾਂਗੇ ਜੀ। ਹਾਂਜੀ, ਜਨਰਲ ਹੋ ਜੀ। ਹਾਂਜੀ ਹਾਂਜੀ ਹਾਂਜੀ, ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਅਠਾਹਠ ਤਿੰਨ ਸੌ ਅੜਤਾਲੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਾਹਠ ਤਿੰਨ ਸੌ ਅੜਤਾਲੀ, ਚੁਰਾਨਵੇਂ ਚੁਰਾਨਵੇਂ ਇੱਕ ਸੌ ਇਕਹੱਤਰ ਅਠਾਹਠ ਤਿੰਨ ਸੌ ਅੜਤਾਲੀ।
ਹਾਂਜੀ, ਇੱਕ ਸੌ ਇਕਹੱਤਰ ਅਠਾਹਠ ਤਿੰਨ ਸੌ ਅੜਤਾਲੀ।
ਬਾਕੀ ਵੀ ਕੋਲੇ ਖੜੀ ਮਾੜਾ ਜਿਹਾ
ਹਾਂਜੀ, ਦੇਖੋ ਜੀ, ਹਾਈਟ ਹੂਟ ਬਹੁਤ ਆ ਜੀ,
ਹੁਣ ਚੈੱਕ ਕਰੋ ਵੀ ਮੱਝ ਦਾ ਕੱਦ ਕਾਠ, ਇੱਥੋਂ ਤੁਸੀਂ ਮੱਝ ਦੀ ਖੜਮੀ ਤੇ ਕੱਦ ਕਾਠ ਚੈੱਕ ਕਰੋ।
ਬਹੁਤ ਸੀਲ ਆ ਜੀ।
ਖੁੱਲੇ ਵਜਨ ਤੇ ਖੁੱਲੇ ਡੁੱਲੇ ਸਰੀਰ ਤੇ ਪੂਰੇ ਵਜਨ ਵਾਲੀ ਮੱਝ ਆ, ਕੱਦ ਕਾਠ ਦੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ, ਬਾਈ ਦੇ ਮੋਢੇ ਤੱਕ ਆਉਂਦੀ ਹੈਗੀ। ਦੁੱਧ ਦਾ ਰਿਕਾਰਡ ਸਤਾਰਾਂ ਤੋਂ ਅਠਾਰਾਂ ਲੀਟਰ ਆ, ਇਸ ਵਾਰੀ ਕਰਮ ਵਾਲੀ ਚੰਗਾ ਦੁੱਧ ਦਊਗੀ।
ਠੀਕ ਆ। ਤੇ ਬਾਈ ਸਾਊ ਸੀਲ?
ਬਹੁਤ ਜ਼ਿਆਦਾ ਬੁੜੀਆਂ ਹੀ ਚੋਂਦੀਆਂ ਜੀ ਸਾਡੇ ਤਾਂ।
ਬੁੜੀਆਂ ਹੀ ਚੋਂਦੀਆਂ, ਸਾਊ ਸੀਲ ਪੂਰੀ ਹੈਗੀ, ਕੋਈ ਮਾਰ ਚਾਹੇ ਬੱਚੇ ਚੋਈ ਜਾਣ ਬਾਈ।
ਹਾਂਜੀ ਹਾਂਜੀ, ਕੋਈ ਮਰਜ਼ੀ ਚੋਈ ਜਾਏ, ਬੱਚੇ ਚੋਈ ਜਾਣ ਕੋ।
ਮਗਰ ਆਹ ਕੱਟਾ ਆ ਗਿਆ ਬਾਈ, ਦੇਖ ਲੈ ਜੈਡ ਬਲੈਕ ਕੱਟਾ ਆ ਗਿਆ, ਠੀਕ ਆ। ਕੱਟਾ ਹੀ ਬਹੁਤ ਚੰਗਾ ਆ ਗਿਆ ਮਗਰ ਤੇ ਸਿੰਗਾ ਸੁੰਗਾ ਦੀ ਕੁਆਲਿਟੀ ਦੀ ਕਰ ਸਕਦੇ ਬਾਈ। ਘਰ ਦੀ ਝੋਟੀ ਪਾਲੀ ਸੀ ਆਪਣੀ?
ਹਾਂਜੀ, ਘਰ ਦੀ ਝੋਟੀ ਜੀ।
ਘਰ ਦੀ ਝੋਟੀ ਪਾਲੀ ਵੀ ਸੀ, ਕੱਦ ਕਾਠ ਪੱਖੋਂ ਬਹੁਤ ਚੰਗੀ ਹੈਗੀ।
ਹਾਂਜੀ ਹਾਂਜੀ,
ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੀ, ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕਰ ਲਿਓ ਸੰਪਰਕ, ਠੀਕ ਆ। ਥੋੜਾ ਸ਼ਾਮ ਦਾ ਟਾਈਮ, ਆਪਾਂ ਸ਼ਾਮ ਵੇਲੇ ਵੀਡੀਓ ਰਿਕਾਰਡ ਕੀਤੀ ਹੈਗੀ, ਠੀਕ ਆ। ਤੇ ਸਾਢੇ ਛੇ ਵਜੇ ਦਾ ਟਾਈਮ ਹੋਇਆ ਵਗਾ, ਤਾਂ ਵੀ ਹੁਣ ਕਰ ਲਿਓ ਬਾਈ ਨਾਲ।
ਘਰ ਦੀ ਝੋਟੀ ਹੈ ਜੀ, ਆਪਣਾ ਕੋਈ ਵਪਾਰ ਦਾ ਕੰਮ ਨਹੀਂ।
ਵਪਾਰ ਦਾ ਕੰਮ ਵੀ ਹੈ ਨਹੀਂਗਾ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਪਾਲੀ ਵੀ ਝੋਟੀ ਹੈ, ਪਸ਼ੂ ਜ਼ਿਆਦਾ ਹੋਣ ਕਰਕੇ ਬਾਈ ਸੇਲ ਕਰਦਾ ਏ, ਠੀਕ ਆ।
ਹਾਂਜੀ ਹਾਂਜੀ, ਤੁਹਾਡੇ ਦੋਨੇ ਸੂਣ ਵਾਲੀਆਂ ਮੱਝਾਂ।
ਆ ਮਗਰ ਮਗਰ ਦੋਨੇ ਪਸ਼ੂ ਸੂਣ ਵਾਲੇ ਹੈਗੇ, ਠੀਕ ਆ ਬਾਈ। ਤੇ ਬਾਈਆਂ ਤਾਂ ਇਹਨੂੰ ਸੇਲ ਕਰਨਾ ਹੈ, ਚਾਰ ਨੂੰ ਨਹੀਂ ਪਾਇਆ ਵੀ
ਬਿਲਕੁਲ ਚਾਰ ਨਹੀਂ ਪਾਉਂਦੇ ਜੀ, ਹਰਾ ਬੀਜਿਆ ਹੋਇਆ, ਹਰਾ ਪਾਉਂਦੇ ਸੀ, ਹਰਾ ਤੇ ਤੂੜੀ ਘਰ ਦੀ ਖੁਰਾਕ।
ਬਸ ਠੀਕ, ਘਰ ਦੀ ਖੁਰਾਕ, ਠੀਕ ਆ ਬਾਈ।
ਹਾਂਜੀ, ਨਾਰਮਲ ਸੇਵਾ ਜੀ।
ਨਾਰਮਲ ਜੀ ਸੇਵਾ ਜੀ ਫਿਰ ਤਾਂ, ਨਾਰਮਲ ਸੇਵਾ ਤੇ ਬਾਈ ਫਿਰ ਤਾਂ ਚੰਗੇ ਲਈ ਚੰਗੇ ਪੀਕ ਲੈਵਲ ਦੁੱਧ ਚੰਗਾ ਦੁੱਧ ਹਨਾ, ਫਿਰ ਤਾਂ ਚੰਗੇ ਦੁੱਧ ਤੇ ਜਾਊਗੀ ਮੱਝ।
ਹਾਂਜੀ ਹਾਂਜੀ, ਵਧੀਆ।
ਬਾਕੀ ਬਾਈ ਨਾਲ ਕਰ ਲਓ ਸੰਪਰਕ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ। ਤਾਂ ਧੰਨਵਾਦ ਸਾਰੇ ਵੀਰਾਂ ਚੈਨਲ ਨਾਲ ਜੁੜੇ ਹੋਏ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।